ਦਾ ਕੇਡਰਿਕ ਇਕਜੁੱਟ ਹੋ ਗਿਆ ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਰਾ ਬਣਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤੂ ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਵਾਉਂਦਾ ਸੀ ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਸਾਨੂੰ ਮੈਨੂੰ ਐਂ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ ਜਿਹੜਾ ਜਿਹੜਾ ਹਲਕੇ ਦੇ ਜ਼ਿਲ੍ਹੇ ਚ ਪ੍ਰੋਗਰਾਮ ਰੱਖੇ ਨੇ ਵੀ ਮੈਨੂੰ ਕਿਸੇ ਪ੍ਰੋਗਰਾਮ ਸੱਦਾ ਨਹੀਂ ਆਇਆ ਜਿਹੜਾ ਸਾਹਿਬ ਵੱਲੋਂ ਪਰਸਨਲੀ ਬੁਲਾਇਆ ਨਹੀਂ ਗਿਆ ਕਿਸੇ ਪ੍ਰੋਗਰਾਮ ਹਾਂਜੀ ਇਹ ਨਾ ਇਹ ਸਰਾਸਰ ਝੂਠ ਹੈ ਦੇਖੋ ਮੈਂ ਜਿੱਦਣ ਉਦੋਂ ਤੁਸੀਂ ਸਾਰੇ ਇੱਥੇ ਹਾਜ਼ਰ ਸੀ ਕਿ ਤੁਹਾਡੀ ਹਾਜ਼ਰੀ ਚ ਬੋਲਿਆ ਮੈਂ ਉਹਨੂੰ ਕੋਈ ਬਾਹਤ ਨਹੀਂ ਉਹਦੀ ਮਰੋੜੀ ਉਹ ਉਹਦੀ ਵਾਈਫ ਨੇ ਨਾਰੇ ਲਾਏ ਸਾਡੇ ਹੱਕ ਵਿੱਚ ਗੋਲਡੀ ਨੇ ਆਪਣੀਆਂ ਇੰਟਰਵਿਊਆਂ ਚ ਕਿਹਾ ਵਾ ਕਿ ਖੈਰਾ ਇੱਕ ਫਾਈਟਰ ਆ ਉਦੋਂ ਤੱਕ ਠੀਕ ਸੀ ਨਾ ਉਸ ਤੋਂ ਬਾਅਦ ਤਿੰਨ ਕਿ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਵਾ ਫਿਰ ਸਾਰੇ ਫਿਰ ਐਮਸੀ ਸੱਦੇ ਆ ਫਿਰ ਸਾਰੇ ਛੋਟੇ ਮੋਟੇ ਸਰਪੰਚ ਫਿਰ ਸੱਦੇ ਆ ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ ਉਦੋਂ ਮੀਡੀਆ ਨਹੀਂ ਸੱਦੇ ਆ ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖੈਰੇ ਨੇ ਕੈਂਪੇਨ ਚ ਨਹੀਂ ਲੈ ਕੇ ਗਿਆ ਮੈਂ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੰਪਨ ਜ ਜਾਂਦਾ ਮੈਂ ਕਚਹਿਰੀ ਚ ਮੀਟਿੰਗ ਰੱਖੀ ਸੀਗੀ ਇਹਦੇ ਚੰਚੇਰੀ ਵਾਲੀ ਮੀਟਿੰਗ ਚ ਵੀ ਸੁਣੋ ਨਾ ਉਹ ਗਲਤ ਕਹਿ ਰਹੇ ਨੇ ਨਾ ਕਚਹਿਰੀ ਦੀ ਮੀਟਿੰਗ ਰਾਤ 9 ਵਜੇ ਤੈ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾਰ ਦੀ ਮੀਟਿੰਗ ਚ ਜਾਣਾ ਵਾ ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ ਜਦੋਂ ਘੰਟੀਆਂ ਜਾਣ ਲੱਗੀਆਂ ਨੇ ਟੈਲੀਫੋਨ ਬੰਦ ਕਰ ਦਿੱਤਾ ਥੈਟ ਮੀਨ ਮੇਰੀ ਰਿੰਗ ਜਾ ਚੁੱਕੀ ਹੈ ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ ਵਸੇ ਇਹਨੂੰ ਠੂਠਾ ਸਾਹਿਬ ਅਨੇਕ ਮੇਰਾ ਫੋਨ ਲਿਆਇਓ ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਹ ਦਿਨ ਹੀ ਰਾਤ ਨੂੰ ਬਾਰ ਦੀ ਮੀਟਿੰਗ ਤੇ ਇਹਨੇ ਮੇਰੇ ਟੈਕਸ ਦਾ ਜਵਾਬ ਨਹੀਂ ਦਿੱਤਾ ਫਿਰ ਅਗਦੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ ਹਲੋ ਜੀ ਆ ਮੈਂ ਤੁਹਾਨੂੰ ਦਿਖਾਉਣਾ ਚਾਹਣਾ ਹੈ ਤਾਂ ਤੁਹਾਡੇ 2 ਮਿੰਟ ਅੱਗੇ ਫੜੋ ਜੀ ਜਰਾ ਆ ਜਸਟ ਸ਼ੋਅ ਯੂ ਦਾ ਟੈਕਸਟ ਐਂਡ ਡੇਟ ਤੁਹਾਨੂੰ ਪਤਾ ਲੱਗ ਜਾਏਗਾ ਬਾਰ ਵਾਲੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਾ ਟੈਕਸਟ ਆ ਅਗਰ ਹੋਇਆ ਮੇਰੇ ਕੋਲ ਸੇਵ ਨਾ ਕਹਿ ਰਹਾ ਸਭ ਕਿ ਪਾਰਟੀ ਕਿੰਨਾ ਕ ਫਰਕ ਕਰਦਾ ਜਸਟ 1 ਮਿੰਟ ਕੋਈ ਨਹੀਂ ਤੁਸੀਂ ਐਡਿਟ ਕਰ ਲੈਣਾ ਉਸ ਨੂੰ ਹਲੋ ਆ ਸੋਮਵਾਰ ਦਾ ਪੜੋ ਡੀਅਰ ਗੋਲਡੀ ਸਿੰਸ ਯੋਰ ਫੋਨ ਇਜ਼ ਆਊਟ ਆਫ ਰੀਚ you are requested to join me for the dba district bar association thuri meeting today 12:15 minute to meet all advocates regards khaira fir age likha please call me when you are available aa ik raat pehla da suno te aa me pindan di copy mang reha the koi friday te matlab aur ede ede telephone te call record kar reha the ringa gai hoyi ik raat pehla diyan ik din pehla diyan le aur agle din svehre vi try kar da so this e one bahana banaya ha asal kahani hum ke aundi hai ke bichara kabra gaya sega ਔਰ ਮੇਰੀ ਹਮਦਰਦੀ ਉਹਦੇ ਨਾਲ ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤਪਾਨ ਪਰਸ਼ੂ ਕਰੇਗਾ ਮੇਰੀ ਹਮਦਰਦੀ ਉਹਦੇ ਨਾਲ ਮੈਨੂੰ ਕੋਈ ਗਿਲਾ ਨਹੀਂਗਾ ਕੋਈ ਗੱਲ ਨਹੀਂ ਅਗਰ ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ ਪਰਚਿਆਂ ਤੋਂ ਡਰਦਾ ਸੀ ਮੇਰੀ ਹਮਦਰਦੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘਾਟ ਆਪਣੀ ਵਾਈਫ ਦੀ ਇੱਜ਼ਤ ਰੱਖ ਲਿੰਦਾ ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਇਨਾਮ ਵਿੱਚ ਦਿੱਤਾ ਵਾ ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ ਟੋਲਰੇਟ ਕਰਨਾ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ ਇਹੀ ਗੋਲਡੀ ਥੋੜੇ ਯਾ 1.5 ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ ਚ ਪੈ ਗਿਆ ਨਹੀਂ ਪਿਆ ਮੇਰੀ ਵੀਡੀਓ ਸਾਹਮਣੇ ਰੱਖਿਓ ਇਹ ਵਾਪਸ ਕਾਂਗਰਸ ਚ ਜਾਵੇ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ ਮੇਰੀਆਂ ਬਾਹਵਾਂ ਮਰੂੜੀਆਂ ਮੈਨੂੰ ਧਮਕਾਇਆ ਮੈਨੂੰ ਡਰਾਇਆ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤਾ ਔਰ ਅਗਲੀ ਗੱਲ ਇੱਕ ਮਿੰਟ ਭਗਵੰਤ ਮਾਨ ਇੱਕ ਪਾਸੇ ਗਈ ਜਾਂਦਾ 13 0 13 0 ਜਿੰਨਾ ਇੱਕ ਪਾਸੇ ਉਹਨੂੰ 골ਡੀ ਦੀ ਲੋਡ ਪੈ ਗਈ ਇੱਥੋਂ ਇਹਦਾ ਮਤਲਬ ਹੈ ਕਿ ਇੰਨਾ ਕਮਜ਼ੋਰ ਹੋ ਗਿਆ ਅੰਦਰੋਂ ਹਿੱਲ ਗਿਆ ਵਾ ਖੜਕ ਗਿਆ ਵਾ ਉਹਨੂੰ ਲੱਗ ਰਿਹਾ ਕਿ ਸੰਗਰੂਰ ਨਾਲ ਹਾਰ ਜਾ ਮੈਂ ਤਾ ਕਰਕੇ ਗੋਲਡੀ ਨੂੰ ਲੈ ਕੇ ਗਿਆ ਨਾ ਜੋ ਜੇ ਉਹ ਕਹਿੰਦਾ ਕਿ ਮੈਂ ਜਿੱਤ ਰਿਆਂ 13 ਸੀਟਾਂ ਤੇ ਸਰੂਰ ਵੀ ਜਿੱਤ ਰਿਆਂ ਫੇ ਗੋਲਡੀ ਦੀ ਕਾਦੀ ਲੋਟ ਸੀ ਕਿ ਜਤੋਂ ਪਾਰਟੀ ਨੂੰ ਕਿੰਨਾ ਫਰਕ ਹੋ ਮੈਂ ਤੁਹਾਨੂੰ ਦੱਸਿਆ ਕਿ ਇਹਦਾ ਨਾ ਰਿਐਕਸ਼ਨ ਹੋਇਆ ਵਾ ਇੱਕ ਤਾਂ ਕਾਂਗਰਸ ਸਾਰੀ ਇਕੱਠੀ ਹੋ ਗਈ ਬਹੁਤ سارے ਇਹਦੇ ਖੇਮੇ ਬਣੇ ਹੋਏ ਸੀਗੇ ਇਹ ਇਹਨੇ ਮਤਲਬ ਕਾਂਗਰਸ ਨੂੰ ਨਾਰਾਜ਼ਗੀ ਬੜੀ ਪੈਦਾ ਕੀਤੀ ਹੋਈ ਸੀ ਇੱਕ ਤਾਂ ਉਹ ਖੇਮੇ ਇਕੱਠੇ ਹੋ ਗਏ ਸਾਰੇ ਇੱਕ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਕਿਹਾ ਕਿ ਉਹੀ ਗੋਲਡੀ ਸਾਡੇ ਸਿਰ ਤੇ ਲਿਆ ਕੇ ਬਿਠਾ ਦੇਗਾ ਹੁਣ ਤੂੰ ਸੋ देयर इज अ ਰਿਐਕਸ਼ਨ ਅਗੇਂਸਟ ਦਿਸ ਕਿਉਂਕਿ ਕਹਿ ਰਹੇ ਨੇ ਵੀ ਮੈਂ ਤਿੰਨ ਦਿਨ ਸੀਐਮ ਆਫਿਸ ਤਿੰਨ ਦਿਨ ਕਿੱਥੇ ਲਾਇਆ ਜੀ ਅੱਜ ਅੱਜ ਪੋਸਟ ਪਾਈ ਆ ਤੇ ਮੇਰੇ ਖਿਆਲ ਇੱਕ ਦਿਨ ਛੱਡ ਕੇ ਤੇ ਉਹਦੀ ਝੋਲੀ ਚ ਪੈ ਗਿਆ ਜਾ ਕੇ ਸਵੇਰੇ 9 ਵਜੇ ਤਿੰਨ ਦਿਨ ਕਿੱਥੋਂ ਗਿਆ ਇਹ ਸਾਰੇ ਦੇਖੋ ਗੱਲ ਫਿਰ ਮੇਰੀ ਗੱਲ ਅੱਛੇ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਇਹ ਸਾਰੀਆਂ ਬਹਾਨੇ ਸਾਜ਼ੀਆਂ ਨੇ ਇਹਨੂੰ ਜੋ ਬਣਾ ਰਿਹਾ ਕਿ ਫੋਨ ਨਹੀਂ ਆਇਆ ਮੀਟਿੰਗ ਚ ਨਹੀਂ ਬੁਲਾਇਆ ਇਹ ਸਾਰੀਆਂ ਬਹਾਨੇ ਨੇ ਅਸਲ ਕਹਾਣੀ ਤੁਹਾਨੂੰ ਦੱਸਤੀ ਕਿ ਕਿਉਂ ਉਹ ਗਿਆ ਵਾ ਪਰ ਹੁਣ ਜੇ ਚਲੀ ਗਿਆ ਵਾ ਤੇ ਮੇਰੀਆਂ ਉਹਦੀਆਂ ਗੁੱਡ ਵਿਸ਼ੇਸ਼ਾ ਪਰ ਆਪਣਾ ਉਹਨੇ ਬਹੁਤ ਵੱਡਾ ਪੋਲਿਟਿਕਲ ਬਲੈਂਡਰ ਕੀਤਾ ਇਹ ਤੁਸੀਂ ਯਾਦ ਰੱਖਾਂਗੇ ਸਿਬਾਣੀ ਨੂੰ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦਿਨਾਲ